ਰਿਸ਼ਤੇਦਾਰਾਂ ਨੇ ਉਂਗਲਾਂ ਲਾ ਲਾ ਕੇ ਪਿਓ ਧੀ ਦੇ ਪਿਆਰ ਦੇ ਵਿੱਚ ਇੰਨਾ ਕੁ ਫਰਕ ਪਾਤਾ ਕਿ ਇੱਕ ਧੀ ਆਪਣੇ ਪਿਓ ਨੂੰ ਗਲਤ ਸਮਝਣ ਲੱਗ ਗਈ, ਇੱਕ ਧੀ ਅੰਦਰੋਂ ਅੰਦਰੀ ਆਪਣੇ ਪਿਓ ਨੂੰ ਨਫ਼ਰਤ ਕਰਨ ਲੱਗ ਗਈ। ਇਹੋ ਜਿਹਾ ਉਹਨਾਂ ਰਿਸ਼ਤੇਦਾਰਾਂ ਨੇ ਕੀ ਉਸ ਧੀ ਦੇ ਦਿਮਾਗ 'ਚ ਭਰਤਾ, ਇਹ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਭੈਣ ਦੀ ਮੈਂ ਅੱਜ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹਨਾਂ ਦੇ ਰਿਸ਼ਤੇਦਾਰਾਂ ਨੇ ਉਸ ਭੈਣ ਨੂੰ ਇੰਨੀਆਂ ਕੁ ਉਂਗਲਾਂ ਲਾਈਆਂ ਕਿ ਉਹਨਾਂ ਦਾ ਘਰ ਪਾੜਨ ਵਿੱਚ ਕੋਈ ਕਸਰ ਨਹੀਂ ਛੱਡੀ, ਉਹਨਾਂ ਨੂੰ ਆਪਸ ਦੇ ਵਿੱਚ ਦੂਰ ਕਰਨ ਦੀ ਕੋਈ ਕਸਰ ਨਹੀਂ ਛੱਡੀ। ਪਰ ਜਦੋਂ ਉਸ ਭੈਣ ਨੂੰ ਸੱਚ ਦਾ ਪਤਾ ਲੱਗਿਆ ਤਾਂ ਫਿਰ ਪਛਤਾਵੇ ਪੱਲੇ ਰਹਿ ਗਏ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਭੈਣ ਕਹਿੰਦੀ ਵੀ ਜਿਹੜੇ ਮੇਰੇ ਫਾਦਰ ਸਾਹਿਬ ਹੋਰੀ ਸਨ, ਉਹ ਚਾਰ ਭੈਣ ਭਰਾ ਸਨ। ਦੋ ਮੇਰੀਆਂ ਭੂਆ ਵੱਡੀਆਂ ਸਨ, ਤੀਜੇ ਨੰਬਰ ਤੇ ਮੇਰਾ ਪਿਓ ਸੀ ਤੇ ਚੌਥੇ ਨੰਬਰ ਤੇ ਮੇਰਾ ਚਾਚਾ ਸੀ। ਚਲੋ ਜੀ, ਮੇਰੀਆਂ ਭੂਆ ਦਾ ਚੰਗੇ ਘਰਾਂ 'ਚ ਵਿਆਹ ਹੋ ਗਿਆ। ਚਲੋ ਜੀ, ਉਹ ਆਪਦੇ ਆਪਦੇ ਘਰੇ ਵਸਣ ਲੱਗ ਗਈਆਂ। ਉਸ ਤੋਂ ਬਾਅਦ ਮੇਰੇ ਪਿਓ ਦਾ ਵਿਆਹ ਕੀਤਾ ਜਾਂਦਾ। ਮੇਰੇ ਪਿਓ ਤੇ ਚਾਚੇ ਕੋਲੇ ਲਗਭਗ ਬਾਰਾਂ ਕੁ ਕਿੱਲੇ ਜ਼ਮੀਨ ਦੇ ਸਨ। ਦੋਵਾਂ ਭਰਾਵਾਂ ਨੂੰ ਛੇ ਛੇ ਕਿੱਲੇ ਜ਼ਮੀਨ ਆਉਂਦੀ ਸੀ। ਕਹਿੰਦੀ ਚਲੋ ਜੀ, ਜਦੋਂ ਮੇਰੇ ਪਿਓ ਦਾ ਵਿਆਹ ਹੋਇਆ, ਵਿਆਹ ਤੋਂ ਸਾਲ ਕੁ ਬਾਅਦ ਮੈਂ ਪੈਦਾ ਹੋਈ। ਮਾੜੀ ਕਿਸਮਤ ਨੂੰ ਕੀ ਹੋਇਆ ਕਿ ਜਦੋਂ ਮੈਂ ਸਿਰਫ ਪੰਦਰਾਂ ਕੁ ਦਿਨਾਂ ਦੀ ਸੀ, ਉਦੋਂ ਮੇਰੇ ਪਿਓ ਦਾ ਐਕਸੀਡੈਂਟ ਹੋ ਗਿਆ ਤੇ ਮੇਰਾ ਪਿਓ ਦੁਨੀਆ ਨੂੰ ਅਲਵਿਦਾ ਕਹਿ ਗਿਆ। ਕਹਿੰਦੀ ਹੁਣ ਮਾਵਾਂ ਧੀਆਂ ਇਕੱਲੀਆਂ ਰਹਿ ਗਈਆਂ। ਚਲੋ ਜੀ, ਸਾਰੇ ਰਿਸ਼ਤੇਦਾਰ ਇਕੱਠੇ ਹੋਏ ਭੋਗ ਤੋਂ ਬਾਅਦ, ਦਾਦਾ ਦਾਦੀ ਵੀ ਉਦੋਂ ਜਿਉਂਦੇ ਸਨ। ਸਾਰਿਆਂ ਨੇ ਸਮਝਾਇਆ, ਚਾਚੇ ਨੂੰ ਸਮਝਾਇਆ, ਮੇਰੀ ਮਾਂ ਨੂੰ ਸਮਝਾਇਆ। ਚਲੋ ਜੀ, ਕਹਿ ਕਹਾ ਕੇ ਮੁੱਕਦੀ ਗੱਲ ਹੈ ਕਿ ਮੇਰੀ ਮਾਂ ਨੂੰ ਮੇਰੇ ਚਾਚੇ ਘਰੇ ਬਿਠਾਤਾ। ਉਦੋਂ ਕਦੀ ਭੈਣ ਕਹਿੰਦੀ ਉਦੋਂ ਮੇਰੀ ਉਮਰ ਲਗਭਗ ਸਤਾਈ ਅਠਾਈ ਦਿਨ ਹੋ ਚੁੱਕੀ ਸੀਗੀ। ਤਾਂ ਫਿਰ ਚਾਚੇ ਦੇ ਘਰ ਦੋ ਜੌੜੀਆਂ ਬੱਚੀਆਂ ਪੈਦਾ ਹੋਈਆਂ ਮੇਰੀ ਮਾਂ ਦੀ ਕੁੱਖ ਚੋਂ, ਤੇ ਫਿਰ ਡੇਢ ਕੁ ਸਾਲ ਦੀ ਵਿੱਥ 'ਚ ਹੀ ਮੇਰਾ ਛੋਟਾ ਭਰਾ ਪੈਦਾ ਹੋਇਆ। ਕਹਿੰਦੀ ਚਲੋ ਜੀ, ਜਦੋਂ ਮੈਂ ਸੁਰਤ ਸੰਭਲੀ ਤਾਂ ਮੈਂ ਚਾਚੇ ਨੂੰ ਪਾਪਾ ਪਾਪਾ ਕਹਿਣ ਲੱਗ ਗਈ, ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀ ਮੇਰਾ ਪਿਓ ਕੌਣ ਆ, ਤੇ ਮੇਰਾ ਚਾਚਾ ਵੀ ਮੇਰੇ ਸਾਹਮਣੇ ਸਾਹ ਲੈਂਦਾ ਸੀਗਾ। ਚਲੋ ਜੀ, ਅਸੀਂ ਚਾਰ ਭੈਣ ਭਰਾ ਹੋ ਗਏ, ਬਾਰਾਂ ਕਿੱਲੇ ਜ਼ਮੀਨ ਸੀ। ਮੇਰੇ ਚਾਚੇ ਨੇ ਬਹੁਤ ਮਿਹਨਤ ਕਰਨੀ, ਮੇਰੀ ਮਾਂ ਨੇ ਵੀ ਡੰਗਰ ਡੁੰਗਰ ਸਾਂਭਿਆ ਕਰਨੇ। ਕਹਿੰਦੀ ਮਾੜੀ ਕਿਸਮਤ ਨੂੰ ਕੀ ਹੋਇਆ ਕਿ ਜਦੋਂ ਮੈਂ ਪੰਦਰਾਂ ਸਾਲਾਂ ਦੀ ਹੋਈ ਤਾਂ ਮੇਰੀ ਮਾਂ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ। ਕਹਿੰਦੀ ਮੈਂ ਪੰਦਰਾਂ ਸਾਲਾਂ ਦੀ ਹੋਊਂਗੀ ਲਗਭਗ, ਛੋਟੀਆਂ ਭੈਣਾਂ ਕੋਈ ਦੋ ਕੁ ਸਾਲ ਲਗਭਗ ਛੋਟੀਆਂ ਹੋਣਗੀਆਂ ਤੇ ਛੋਟਾ ਭਰਾ ਉਦੋਂ ਕਦੀ ਲਗਭਗ ਦਸ ਸਾਢੇ ਦਸ ਸਾਲ ਦਾ ਹੋਊਗਾ। ਕਹਿੰਦੀ ਚਲੋ ਜੀ, ਸਾਰਾ ਘਰ ਖਿੱਲਰ ਗਿਆ, ਘਰ 'ਚ ਨਿਆਣੇ ਰਹਿ ਗਏ ਜਾਂ ਸਾਡਾ ਇੱਕ ਚਾਚਾ ਰਹਿ ਗਿਆ। ਕਹਿੰਦੀ ਹੁਣ ਮੈਂ ਪੰਦਰਾਂ ਸਾਲਾਂ ਦੀ ਸੀਗੀ, ਮੇਰੇ ਮੋਢਿਆਂ ਤੇ ਸਾਰੀ ਕਬੀਲਦਾਰੀ ਪੈ ਗਈ। ਚਲੋ ਜੀ, ਮੈਂ ਤੜਕੇ ਚਾਰ ਵਜੇ ਉੱਠਿਆ ਕਰਨਾ, ਝਾੜੂ ਝੂੜੂ ਘਰੇ ਫੇਰਿਆ ਕਰਨਾ, ਆਟਾ ਗੁੰਨਿਆ ਕਰਨਾ, ਮਧਾਣੀ ਪਾਇਆ ਕਰਨੀ, ਜਿਵੇਂ ਵਿੰਗੀਆਂ ਟੁੱਟੀਆਂ ਰੋਟੀਆਂ ਪਕਾਉਣੀਆਂ ਆਇਆ ਕਰਨੀਆਂ ਪਕਾ ਦਿਆ ਕਰਨੀਆਂ, ਜਿਵੇਂ ਸਬਜ਼ੀ ਬਣਨੀ, ਲੂਣ ਮਿਰਚ ਕਦੇ ਵੱਧ ਪੈ ਗਿਆ, ਕਦੇ ਘੱਟ ਪੈ ਗਿਆ, ਤੁਹਾਨੂੰ ਪਤਾ ਕਿ ਜਿਹੋ ਜਿਹੇ ਬੱਚਿਆਂ ਦੇ ਕੰਮ ਹੁੰਦੇ ਆ। ਕਹਿੰਦੇ ਚਲੋ ਜੀ, ਸਾਲ ਡੇਢ ਮੈਂ ਇਸ ਤਰ੍ਹਾਂ ਇਕੱਲੀ ਕੰਮ ਕਰਦੀ ਰਹੀ। ਉਸ ਤੋਂ ਬਾਅਦ ਮੇਰੀਆਂ ਛੋਟੀਆਂ ਭੈਣਾਂ ਮਾੜੀਆਂ ਜਿਹੀਆਂ ਵੱਡੀਆਂ ਹੋ ਗਈਆਂ ਹੋਰ, ਮੈਂ ਉਦੋਂ ਸਤਾਰਾਂ ਕੁ ਸਾਲਾਂ ਦੀ ਹੋ ਗਈ ਤੇ ਨਾਲ ਮੇਰੀਆਂ ਛੋਟੀਆਂ ਭੈਣਾਂ ਮੇਰੇ ਹੱਥ ਵਟਾਉਣ ਲੱਗ ਗਈਆਂ। ਚਲੋ ਜੀ, ਅਸੀਂ ਤਿੰਨੇ ਭੈਣਾਂ ਨੇ ਤੜਕੇ ਚਾਰ ਵਜੇ ਉੱਠਿਆ ਕਰਨਾ, ਕਿਸੇ ਨੇ ਝਾੜੂ ਫੜ ਲਿਆ ਕਰਨਾ, ਕਿਸੇ ਨੇ ਆਟਾ ਗੁੰਨਣ ਲੱਗ ਜਾਇਆ ਕਰਨਾ, ਕਿਸੇ ਨੇ ਲੀੜੇ ਕੱਪੜੇ ਧੋਣ ਲੱਗ ਜਾਇਆ ਕਰਨਾ।
ਕਹਿੰਦੀ ਨਹੀਂ ਤੇ ਸਿਆਲਾਂ ਦੇ ਵਿੱਚ ਬੱਚਿਆਂ ਨੂੰ ਰਜਾਈਆਂ ਚੋਂ ਖਿੱਚ ਖਿੱਚ ਕੱਢਣਾ ਪੈਂਦਾ, ਪਰ ਅਸੀਂ ਤਿੰਨੇ ਭੈਣਾਂ ਤੜਕੇ ਆਪੇ ਹੀ ਉੱਠ ਪੈਂਦੀਆਂ ਸਨ, ਮੈਨੂੰ ਕਦੇ ਮੇਰੇ ਚਾਚੇ ਨੇ ਆਵਾਜ਼ ਵੀ ਨਹੀਂ ਸੀ ਮਾਰੀ। ਕਹਿੰਦੀ ਚਲੋ ਜੀ ਬਚਪਨ ਵੀ ਕਬੀਲਦਾਰੀਆਂ ਚ ਲੰਘ ਗਿਆ। ਤਾਂ ਜਦੋਂ ਕਹਿੰਦੀ ਮੈਂ ਅਠਾਰਾਂ ਉੱਨੀ ਸਾਲ ਦੀ ਹੁੰਨੀ ਆ, ਮੈਨੂੰ ਉਦੋਂ ਮੇਰੀਆਂ ਭੂਆ ਨੇ ਅਸਲ ਸੱਚ ਦੱਸਿਆ ਕਿ ਜਿਹਨੂੰ ਤੂੰ ਪਾਪਾ ਪਾਪਾ ਕਹਿੰਦੀ ਆ, ਇਹ ਤੇਰਾ ਪਿਓ ਨਹੀਂ ਹੈਗਾ, ਇਹ ਤੇਰਾ ਚਾਚਾ ਆ। ਤੇਰਾ ਪਿਓ ਇਸ ਦੁਨੀਆ ਤੋਂ ਜਾ ਚੁੱਕਾ ਆ। ਤੇਰਾ ਪਿਓ ਜਦੋਂ ਤੂੰ ਪੰਦਰਾਂ ਦਿਨਾਂ ਸੀ ਉਦੋਂ ਹੀ ਇਹ ਦੁਨੀਆ ਤੋਂ ਚਲਾ ਗਿਆ ਸੀ। ਤਾਂ ਕਹਿੰਦੀ ਮੇਰਾ ਰੋਣ ਨਿਕਲ ਜਾਂਦਾ ਇਹ ਗੱਲ ਸੁਣ ਕੇ। ਤਾਂ ਮੈਂ ਭੂਆ ਨੂੰ ਕਹਿੰਦੀ ਵੀ ਇਹ ਸੱਚ ਨਹੀਂ ਹੋ ਸਕਦਾ। ਤਾਂ ਕਹਿੰਦੀ ਭੂਆ ਮੇਰੇ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਗਈਆਂ ਵੀ ਨਹੀਂ ਪੁੱਤ, ਇਹ ਸੱਚ ਆ, ਵੀ ਇਹ ਤੇਰਾ ਚਾਚਾ ਆ, ਤੇਰੀ ਮਾਂ ਨੂੰ ਤੇਰੇ ਚਾਚੇ ਘਰੇ ਬਿਠਾਤਾ ਸੀ ਜੋ ਤੇਰਾ ਪਿਓ ਦੁਨੀਆ ਤੋਂ ਚਲਾ ਗਿਆ ਸੀਗੀ। ਕਹਿੰਦੀ ਕੁਛ ਮਹੀਨੇ ਉਹਨਾਂ ਗੱਲਾਂ ਦਾ ਮੇਰੇ ਤੇ ਬਹੁਤ ਅਸਰ ਰਿਹਾ ਕਿ ਮੈਂ ਉਸ ਪਿਓ ਨੂੰ ਦੇਖਿਆ ਵੀ ਨਹੀਂਗਾ ਜਿਹਨੇ ਇਹ ਜਗਤ ਦਿਖਾਇਆ, ਹਨਾ। ਤੇ ਕਹਿੰਦੀ ਸਾਡੇ ਘਰੇ ਮੇਰੇ ਪਿਓ ਦੀ ਕੋਈ ਫੋਟੋ ਵੀ ਨਹੀਂ ਸੀ, ਪਤਾ ਨਹੀਂ ਤਾਂ ਕਰਕੇ ਕੋਈ ਫੋਟੋ ਨਹੀਂ ਸੀ ਲਾਈ ਵੀ ਸ਼ਾਇਦ ਇਹ ਕੱਲ੍ਹ ਨੂੰ ਪੁੱਛੂਗੀ ਵੀ ਇਹ ਕੌਣ ਆ ਤਾਂ ਅਸੀਂ ਕੀ ਜਵਾਬ ਦੇਵਾਂਗੇ। ਕਹਿੰਦੀ ਫਿਰ ਮੈਂ ਰਾਤ ਨੂੰ ਜਦੋਂ ਆਪਦੇ ਕਮਰੇ ਸੌਂਇਆ ਕਰਨਾ ਤੇ ਮੈਂ ਰੋਇਆ ਵੀ ਕਰਨਾ, ਤੇ ਮੇਰੀ ਛੋਟੀਆਂ ਭੈਣਾਂ ਨੇ ਪੁੱਛਣਾ, ਮੇਰੇ ਭਰਾ ਨੇ ਪੁੱਛਣਾ ਕਿ ਕੀ ਹੋਇਆ ਤੈਨੂੰ ਭੈਣੇ, ਤਾਂ ਮੈਂ ਕਿਹਾ ਕਰਨਾ ਕੁਛ ਨਹੀਂ ਹੋਇਆ, ਮੇਰੇ ਪੇਟ 'ਚ ਦਰਦ ਹੁੰਦਾ ਜਾਂ ਸਿਰ ਦਰਦ ਹੁੰਦਾ। ਕਹਿੰਦੀ ਮੈਂ ਬਹਾਨੇ ਬਣਾ ਲਿਆ ਕਰਨੇ, ਪਰ ਮੈਂ ਰੋਂਦੀ ਤਾਂ ਸੀ ਵੀ ਨਾ ਮੇਰਾ ਇਸ ਦੁਨੀਆ 'ਚ ਪਿਓ ਆ, ਨਾ ਮੇਰੀ ਮਾਂ ਰਹੀ ਤੇ ਇਕੱਲਾ ਚਾਚਾ ਰਹਿ ਗਿਆ। ਕਹਿੰਦੀ ਪਰ ਜਿਹੜਾ ਮੇਰਾ ਚਾਚਾ ਸੀ ਉਹ ਮੇਰੇ ਸਾਹਾਂ 'ਚ ਸਾਹ ਲੈਂਦਾ ਸੀ। ਕਹਿੰਦੀ ਐਵੇਂ ਕਹਿੰਦੇ ਆ ਮੇਰੇ ਚਾਚੇ ਨੇ ਮੇਰੇ ਨਾਲ ਕੋਈ ਫਰਕ ਨਹੀਂ ਕੀਤਾ, ਨਾ ਕੱਪੜੇ ਲੀੜੇ 'ਚ ਕਦੀ ਫਰਕ ਕੀਤਾ, ਨਾ ਸਾਨੂੰ ਪੜ੍ਹਾਉਣ ਲਿਖਾਉਣ 'ਚ ਕੋਈ ਫਰਕ ਕੀਤਾ, ਨਾ ਕੋਈ ਖਵਾਉਣ ਪਿਆਉਣ ਦੀ ਚੀਜ਼ 'ਚ ਕੋਈ ਫਰਕ ਕੀਤਾ, ਸਾਰਾ ਕੁਛ ਕਹਿੰਦੀ ਮੈਨੂੰ ਬਰਾਬਰ ਮਿਲਦਾ ਰਿਹਾ। ਕਹਿੰਦੀ ਚਲੋ ਜੀ ਜਦੋਂ ਮੈਂ ਤੇਈ ਚੌਵੀ ਸਾਲ ਦੀ ਹੋ ਜਾਂਦੀ ਹਾਂ, ਮੇਰੀਆਂ ਛੋਟੀਆਂ ਭੈਣਾਂ ਲਗਭਗ ਇੱਕੀ ਕੁ ਸਾਲ ਦੀਆਂ ਹੋ ਜਾਂਦੀਆਂ ਨੇ, ਤਾਂ ਉਦੋਂ ਕੀ ਹੁੰਦਾ ਕਿ ਇੱਕ ਰਿਸ਼ਤਾ ਆਉਂਦਾ, ਤਾਂ ਵਿਚੋਲਾ ਸਾਡੇ ਘਰੇ ਆਉਂਦਾ, ਤਾਂ ਮੇਰੇ ਰਿਸ਼ਤੇ ਦੀ ਗੱਲ ਚੱਲਦੀ ਆ, ਮੈਨੂੰ ਮੁੰਡੇ ਵਾਲੇ ਦੇਖਣ ਆਉਂਦੇ ਆ। ਕਹਿੰਦੀ ਜਦੋਂ ਮੈਨੂੰ ਦੇਖਣ ਆਉਂਦੇ ਆ, ਹੁਣ ਮੇਰੀਆਂ ਛੋਟੀਆਂ ਭੈਣਾਂ ਵੀ ਉੱਥੇ ਹੀ ਸਨ, ਚਲੋ ਜੀ ਉਹਨਾਂ ਦੀ ਨਿਗਾਹ ਛੋਟੀਆਂ ਭੈਣਾਂ ਤੇ ਵੀ ਪੈ ਗਈ। ਉਸ ਤੋਂ ਦੂਜੇ ਦਿਨ ਵਿਚੋਲਾ ਸਾਡੇ ਘਰੇ ਆ ਕੇ ਇਹ ਕਹਿੰਦਾ ਕਿ ਜਿਹੜੀ ਤੁਹਾਡੀ ਵੱਡੀ ਬੇਟੀ ਆ ਇਹ ਮਧਰੇ ਕੱਦ ਦੀ ਆ, ਇਹ ਉਹਨਾਂ ਨੂੰ ਪਸੰਦ ਨਹੀਂ ਆਈ ਤੇ ਉਹ ਛੋਟੀਆਂ ਦਾ ਰਿਸ਼ਤਾ ਮੰਗਦੇ ਆ। ਉਹ ਕਹਿੰਦੇ ਭਾਵੇਂ ਦਾਜ 'ਚ ਸਾਨੂੰ ਇੱਕ ਚਮਚਾ ਵੀ ਨਾ ਦਿਓ, ਪਰ ਸਾਨੂੰ ਛੋਟੀਆਂ ਦਾ ਰਿਸ਼ਤਾ ਦੇ ਦਿਓ, ਕਿਉਂਕਿ ਕਹਿੰਦੀ ਮੇਰੀ ਛੋਟੀਆਂ ਭੈਣਾਂ ਸੋਹਣੀਆਂ ਸੁਨੱਖੀਆਂ ਬਹੁਤ ਸਨ, ਉੱਚੀਆਂ ਲੰਮੀਆਂ ਸਨ, ਦੋਵੇਂ ਜੋੜੀਆਂ ਸਨ ਤੇ ਅੱਗੋਂ ਉਹ ਵੀ ਦੋ ਭਰਾ ਸਨ, ਉਹਨਾਂ ਕੋਲੇ ਸੱਤ ਸੱਤ ਕਿੱਲੇ ਜ਼ਮੀਨ ਸੀ। ਕਹਿੰਦੀ ਚਲੋ ਜੀ ਮੇਰਾ ਚਾਚਾ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਤਾਂ ਵਿਆਹੁਣੀਆਂ ਨੇ ਹਨਾ, ਵੀ ਮੇਰੀਆਂ ਤਿੰਨੇ ਧੀਆਂ ਜਵਾਨ ਹੋ ਚੁੱਕੀਆਂ ਨੇ, ਵੀ ਚੱਲ ਜੇ ਉਹ ਛੋਟੀਆਂ ਦਾ ਰਿਸ਼ਤਾ ਮੰਗਦੇ ਆ ਵੀ ਚਲੋ ਠੀਕ ਆ, ਚਾਚੇ ਮੇਰੇ ਨੇ ਹਾਂ ਕਰਤੀ। ਚਲੋ ਜੀ ਕਹਿੰਦੀ ਮੇਰੀਆਂ ਛੋਟੀਆਂ ਭੈਣਾਂ ਦਾ ਵਿਆਹ ਹੁੰਦਾ, ਵਿਆਹ ਦੇ ਵਿੱਚ ਦੋਨਾਂ ਨੂੰ ਇੱਕ ਇੱਕ ਬੁਲਟ ਦੇ ਦਿੱਤਾ ਜਾਂਦਾ, ਵਧੀਆ ਸੋਨਾ ਸੋਨਾ ਪਾਇਆ ਜਾਂਦਾ। ਜਦੋਂ ਉਹਨਾਂ ਦਾ ਵਿਆਹ ਹੋ ਜਾਂਦਾ, ਵਿਆਹ ਤੋਂ ਛੇ ਕੁ ਮਹੀਨਿਆਂ ਬਾਅਦ ਕਹਿੰਦੀ ਮੇਰੀਆਂ ਭੂਆ ਨੇ ਮੇਰੇ ਕੰਨ ਭਰਨੇ ਸ਼ੁਰੂ ਕਰਤੇ, ਮੇਰੇ ਹੋਰ ਰਿਸ਼ਤੇਦਾਰਾਂ ਨੇ ਮੇਰੇ ਕੰਨ ਭਰਨੇ ਸ਼ੁਰੂ ਕਰਤੇ ਕਿ ਜੇ ਅੱਜ ਤੇਰਾ ਪਿਓ ਜਿਉਂਦਾ ਹੁੰਦਾ ਤਾਂ ਤੇਰਾ ਵਿਆਹ ਪਹਿਲਾਂ ਹੋਣਾ ਸੀਗਾ। ਚਾਚੇ ਨੇ ਉਹੀ ਸ਼ਰੀਕਾਂ ਵਾਲਾ ਕੰਮ ਕਰਤਾ ਕਿ ਸੱਤ ਸੱਤ ਕਿੱਲਿਆਂ ਤੇ ਆਪਦੀਆਂ ਧੀਆਂ ਵਿਆਹ ਲਈਆਂ, ਆਪਦੀਆਂ ਧੀਆਂ ਨੂੰ ਬੁਲਟ ਮੋਟਰਸਾਈਕਲ ਦੇ ਦਿੱਤੇ, ਸੋਨਾ ਪਾ ਲਿਆ, ਲੀੜਾ ਕੱਪੜਾ ਵਧੀਆ ਦੇ ਦਿੱਤਾ, ਤੇ ਤੈਨੂੰ ਹੁਣ ਚਾਚਾ ਕਿਸੇ ਮਾੜੇ ਘਰੇ ਵਿਆਹੂਗਾ, ਕਿਉਂਕਿ ਜੇ ਚਾਚੇ ਨੇ ਤੈਨੂੰ ਵਿਆਹੁਣਾ ਹੁੰਦਾ ਤਾਂ ਇਸ ਚੰਗੇ ਘਰੇ ਵਿਆਹ ਦੇਣਾ ਸੀਗਾ। ਕਹਿੰਦੀ ਉਹ ਗੱਲਾਂ ਮੇਰੇ ਦਿਮਾਗ ਤੇ ਮੇਰੇ ਦਿਲ ਤੇ ਬਹੁਤ ਅਸਰ ਕਰ ਗਈਆਂ।
ਤੇ ਮੈਂ ਵਿੱਚੋਂ ਵਿੱਚ ਆਪਦੇ ਚਾਚੇ ਨੂੰ ਨਫ਼ਰਤ ਕਰਨੀ ਸ਼ੁਰੂ ਕਰਤੀ ਵੀ ਵਾਕਿਆ ਹੀ ਚਾਚਾ ਇਹ ਸ਼ਰੀਕ ਆ, ਕਿ ਇਹਦੇ ਦਿਲ 'ਚ ਖੋਟ ਆ, ਇਹ ਉੱਤੋਂ ਉੱਤੋਂ ਮੇਰੇ ਨਾਲ ਮਿੱਠਾ ਹੋ ਕੇ ਰਹਿੰਦਾ, ਪਰ ਇਹ ਵਿੱਚੋਂ ਇਹਦੇ ਦਿਲ ਦੇ ਵਿੱਚ ਕੋਹੜ ਆ, ਇਹਨੇ ਆਪਦੀ ਧੀਆਂ ਨੂੰ ਸੱਤ ਸੱਤ ਕਿੱਲਿਆਂ ਤੇ ਵਿਆਹ ਲਿਆ ਵੀ ਮੈਨੂੰ ਹੁਣ ਮਾੜੇ ਘਰੇ ਵਿਆਹੂਗਾ। ਕਹਿੰਦੀ ਚਲੋ ਜੀ ਟਾਈਮ ਪੈ ਗਿਆ, ਪਰ ਇਹ ਗੱਲ ਮੈਂ ਕਦੇ ਆਪਦੇ ਚਾਚੇ ਨੂੰ ਨਹੀਂ ਸ਼ੋਅ ਹੋਣ ਦਿੱਤੀ ਕਿ ਮੈਂ ਤੈਨੂੰ ਨਫ਼ਰਤ ਬਹੁਤ ਕਰਦੀ ਆ। ਪਰ ਮੈਨੂੰ ਹੁਣ ਸਾਰਾ ਕੁਝ ਕਹਿੰਦੀ ਮੇਰੇ ਭੂਆ ਦੱਸਦੀਆਂ ਸਨ, ਮੈਂ ਉਹ ਗੱਲਾਂ ਨੂੰ ਕਮਲੀ ਸੱਚ ਮੰਨੀ ਜਾਂਦੀ ਸੀਗੀ। ਕਹਿੰਦੀ ਜਦੋਂ ਮੈਂ ਸਤਾਈ ਸਾਲ ਦੀ ਹੋ ਜਾਂਦੀ ਆ, ਉਦੋਂ ਇੱਕ ਰਿਸ਼ਤਾ ਆਉਂਦਾ, ਮੁੰਡੇ ਨੂੰ ਤੇਰਾਂ ਕਿੱਲੇ ਜ਼ਮੀਨ ਆਉਂਦੀ ਹੁੰਦੀ ਆ, ਮੁੰਡਾ ਪੁਲਿਸ ਦੇ ਵਿੱਚ ਮੁਲਾਜ਼ਮ ਹੁੰਦਾ। ਚਲੋ ਜੀ ਉਹ ਮੈਨੂੰ ਦੇਖ ਜਾਂਦੇ ਆ, ਮੈਂ ਉਹਨਾਂ ਨੂੰ ਪਸੰਦ ਆ ਜਾਂਦੀ ਆ, ਚਾਚਾ ਉਹਨਾਂ ਦਾ ਘਰ-ਬਾਰ ਦੇਖ ਆਉਂਦਾ, ਸਾਰੀ ਪੁੱਛ ਪੜਤਾਲ ਕਰ ਲੈਂਦਾ, ਚਲੋ ਜੀ ਰਿਸ਼ਤਾ ਓਕੇ ਹੋ ਜਾਂਦਾ। ਕਹਿੰਦੀ ਜਦੋਂ ਮੇਰਾ ਵਿਆਹ ਹੁੰਦਾ ਤਾਂ ਮੈਨੂੰ ਇਸ ਗੱਲ ਦਾ ਨਹੀਂ ਪਤਾ ਹੁੰਦਾ ਕਿ ਮੇਰੇ ਚਾਚੇ ਨੇ ਮੈਨੂੰ ਵਿਆਹ ਦੇ ਵਿੱਚ ਕੀ ਦੇਣਾ। ਚਲੋ ਲੀੜਾ ਕੱਪੜਾ ਸਾਰਿਆਂ ਦੇ ਸਾਹਮਣੇ ਬਣਿਆ, ਜੋ ਸੋਨਾ ਬਣਾਇਆ ਗਿਆ ਉਹ ਵੀ ਸਾਰਿਆਂ ਦੇ ਸਾਹਮਣੇ ਬਣਿਆ। ਕਹਿੰਦੀ ਮੈਨੂੰ ਵਿਆਹ ਤੋਂ ਤਿੰਨ ਦਿਨ ਪਹਿਲਾਂ ਪਤਾ ਲੱਗਦਾ ਕਿ ਮੇਰੇ ਚਾਚੇ ਨੇ ਮੈਨੂੰ ਦਾਜ ਦੇ ਵਿੱਚ ਦੇਣ ਬਾਰਾਂ ਤੇਰਾਂ ਲੱਖ ਵਾਲੀ ਗੱਡੀ ਬੁੱਕ ਕਰਾਈ ਹੋਈ ਹੈ। ਕਹਿੰਦੀ ਚਲੋ ਜੀ ਮੇਰਾ ਵਿਆਹ ਮੇਰਾ ਚਾਚਾ ਬੜੀ ਧੂਮ-ਧਾਮ ਨਾਲ ਕਰਦਾ, ਮੈਨੂੰ ਦਾਜ ਵੀ ਦੂਜੀਆਂ ਛੋਟੀਆਂ ਭੈਣਾਂ ਨਾਲ ਵੱਧ ਦਿੱਤਾ ਜਾਂਦਾ, ਮੈਨੂੰ ਸੋਨਾ ਵੀ ਉਹਨਾਂ ਨਾਲ ਵੱਧ ਪਾਇਆ ਜਾਂਦਾ, ਉਹਨਾਂ ਨੂੰ ਵਿਆਹ ਦੇ ਵਿੱਚ ਬੁਲਟ ਮੋਟਰਸਾਈਕਲ ਦਿੱਤੇ ਤੇ ਮੈਨੂੰ ਮੇਰੇ ਚਾਚੇ ਨੇ ਗੱਡੀ ਦਿੱਤੀ ਤੇ ਮੈਨੂੰ ਵਿਆਹਿਆ ਵੀ ਵੱਧ ਜ਼ਮੀਨ ਵਾਲੇ ਦੇ ਘਰੇ, ਉੱਤੋਂ ਪੁਲਿਸ ਮੁਲਾਜ਼ਮ ਲੱਗਿਆ। ਕਹਿੰਦੀ ਚਲੋ ਜੀ ਮੇਰਾ ਵਿਆਹ ਹੋ ਗਿਆ। ਕਹਿੰਦੀ ਵਿਆਹ ਤੋਂ ਚਲੋ ਤੀਜੇ ਚੌਥੇ ਦਿਨ ਮੈਂ ਇੱਕ ਵਾਰੀ ਆਈ, ਉਦੋਂ ਮੈਂ ਚਾਚੇ ਨਾਲ ਕੋਈ ਗੱਲ ਨਹੀਂ ਕੀਤੀ। ਕਹਿੰਦੀ ਫਿਰ ਮੈਂ ਪੰਦਰਾਂ ਵੀਹ ਦਿਨਾਂ ਬਾਅਦ ਜਦੋਂ ਦੁਬਾਰਾ ਪੇਕੇ ਆਉਣੀ ਆ ਉਹਦੇ ਚਾਚੇ ਦੇ ਘਰ, ਤਾਂ ਕਹਿੰਦੀ ਚਾਚੇ ਨੂੰ ਵੇਖ ਕੇ ਮੇਰਾ ਰੋਣ ਨਿਕਲ ਜਾਂਦਾ ਤੇ ਮੇਰਾ ਚਾਚਾ ਮੈਨੂੰ ਗਲ ਨਾਲ ਲਾ ਕੇ ਕਹਿੰਦਾ ਵੀ ਕਮਲੀਏ ਨਾ ਰੋ, ਫਿਰ ਕੀ ਹੁੰਦਾ ਵੀ ਤੂੰ ਕਿਹੜਾ ਦੂਰ ਵਿਆਹੀ ਆ ਹਨਾ, ਵੀ ਦਸ ਕਿਲੋਮੀਟਰ ਦੀ ਵਿੱਥ ਆ। ਕਹਿੰਦੀ ਮੇਰੇ ਚਾਚੇ ਦਿਲ 'ਚ ਇਹ ਗੱਲ ਸੀ ਵੀ ਸ਼ਾਇਦ ਇਹਦਾ ਜੀ ਨਹੀਂ ਲੱਗਦਾ, ਇਹ ਤਾਂ ਰੋ ਪਈ। ਕਹਿੰਦੀ ਪਰ ਮੈਨੂੰ ਉਹਨਾਂ ਗੱਲਾਂ ਨੇ ਰਵਾਤਾ ਕਿ ਜਿਹੜੀਆਂ ਮੇਰੀਆਂ ਭੂਆ ਸਨ ਜਾਂ ਹੋਰ ਰਿਸ਼ਤੇਦਾਰ ਸਨ, ਉਹਨਾਂ ਨੇ ਇਸ ਫੱਕਰ ਬੰਦੇ ਦੀ ਤਸਵੀਰ ਮੇਰੀਆਂ ਨਜ਼ਰਾਂ 'ਚ ਕੁਝ ਹੋਰ ਹੀ ਬਣਾਤੀ ਸੀ ਕਿ ਮੈਂ ਇੱਕ ਪਾਗਲ ਇਸ ਫੱਕਰ ਚਾਚੇ ਨੂੰ ਇੰਨੀ ਨਫ਼ਰਤ ਕਰਨ ਲੱਗ ਗਈ ਵੀ ਹੱਦ ਤੋਂ ਜ਼ਿਆਦਾ। ਮੈਂ ਇਹਨੂੰ ਸ਼ਰੀਕ ਸਮਝਦੀ ਸੀ, ਇਹਨੂੰ ਕੋਹੜਾ ਸਮਝਦੀ ਸੀ, ਪਰ ਇਸ ਚਾਚੇ ਨੇ ਤਾਂ ਮੈਨੂੰ ਜੰਨਤ ਤੇ ਬਿਠਾਤਾ ਵੀ ਇਹਨੇ ਤਾਂ ਮੈਨੂੰ ਆਪਦੀਆਂ ਧੀਆਂ ਨਾਲੋਂ ਵੱਧ ਕੇ ਥਾਂ ਦਿੱਤੀ ਆ। ਕਹਿੰਦੀ ਮੈਂ ਆਪਦੇ ਚਾਚੇ ਦੇ ਪੈਰ ਫੜ ਕੇ ਰੋਣ ਲੱਗ ਗਈ ਤੇ ਮੈਂ ਮਾਫੀ ਮੰਗਣ ਲੱਗ ਗਈ ਤੇ ਮੇਰੇ ਚਾਚੇ ਨੇ ਮੈਨੂੰ ਘੁੱਟ ਕੇ ਗਲ ਨਾਲ ਲਾਇਆ ਵੀ ਧੀਏ ਗੱਲ ਦੱਸ, ਗੱਲ ਕੀ ਆ। ਕਹਿੰਦੀ ਫਿਰ ਮੈਂ ਚਾਹੁੰਦੀ ਸੀ ਵੀ ਅੱਜ ਮੈਂ ਆਪਣੇ ਚਾਚੇ ਨੂੰ ਸਾਰਾ ਕੁਝ ਸੱਚ ਦੱਸ ਦਿਆਂ, ਵੀ ਅੱਜ ਮੈਂ ਕੁਛ ਨਾ ਲੁਕਾਵਾਂ, ਵੀ ਜਿਹੜੇ ਚਾਚੇ ਨੇ ਮੇਰੇ ਤੋਂ ਨਹੀਂ ਕੁਛ ਲੁਕਾਇਆ ਤੇ ਮੈਂ ਅੱਜ ਉਹਦੇ ਕੋਲੋਂ ਕਿਉਂ ਕੁਛ ਲੁਕਾਵਾਂ। ਭੈਣ ਕਹਿੰਦੀ ਫਿਰ ਮੈਂ ਆਪਦੇ ਚਾਚੇ ਨੂੰ ਸਾਰਾ ਕੁਝ ਖੁੱਲ੍ਹ ਕੇ ਦੱਸਤਾ ਕਿ ਮੇਰੀਆਂ ਭੂਆ ਨੇ ਜਾਂ ਹੋਰ ਰਿਸ਼ਤੇਦਾਰਾਂ ਨੇ ਮੇਰੇ ਦਿਲ 'ਚ ਤੁਹਾਡੇ ਲਈ ਬਹੁਤ ਨਫ਼ਰਤ ਭਰਤੀ ਸੀ, ਮੈਨੂੰ ਇਹ ਗੱਲ ਦੱਸੀ ਗਈ ਕਿ ਇਹ ਤੇਰਾ ਚਾਚਾ ਆ, ਇਹ ਤੇਰਾ ਅਸਲ ਪਿਓ ਨਹੀਂ। ਜਦੋਂ ਮੇਰੀਆਂ ਛੋਟੀਆਂ ਭੈਣਾਂ ਦਾ ਤੁਸੀਂ ਵਿਆਹ ਕੀਤਾ ਉਦੋਂ ਵੀ ਮੇਰੇ ਦਿਮਾਗ 'ਚ ਬਹੁਤ ਗਲਤ ਫਹਿਮੀਆਂ ਪਾਈਆਂ ਗਈਆਂ ਕਿ ਵੀ ਇਹ ਤੇਰਾ ਚਾਚਾ ਤੈਨੂੰ ਮਾੜੇ ਘਰੇ ਵਿਆਹੂਗਾ, ਇਹਨੇ ਤੇਰੇ ਨਾਲ ਸ਼ਰੀਕਾਂ ਵਾਲਾ ਵਿਤਕਰਾ ਕਰਨਾ ਆ। ਤਾਂ ਕਹਿੰਦੀ ਮੈਂ ਵਿੱਚੋਂ ਵਿੱਚ ਤੁਹਾਨੂੰ ਬੜੀ ਨਫ਼ਰਤ ਕਰਨ ਲੱਗ ਗਈ ਸੀ, ਮੈਂ ਤੁਹਾਨੂੰ ਦਿਲ ਦੇ ਖੋਟੇ ਸਮਝਣ ਲੱਗ ਗਈ ਸੀ, ਪਰ ਜਦੋਂ ਤੁਸੀਂ ਮੇਰਾ ਵਿਆਹ ਕੀਤਾ ਤਾਂ ਵਾਕਿਆ ਮੈਨੂੰ ਇਹਨਾਂ ਗੱਲਾਂ ਦਾ ਪਛਤਾਵਾ ਹੋਇਆ ਕਿ ਮੈਂ ਗਲਤ ਹਾਂ। ਕਹਿੰਦੀ ਮੈਂ ਹੱਥ ਜੋੜ ਕੇ ਆਪਣੇ ਚਾਚੇ ਤੋਂ ਮਾਫੀਆਂ ਮੰਗਣ ਲੱਗ ਗਈ। ਕਹਿੰਦੀ ਮੇਰਾ ਚਾਚਾ ਵੀ ਰੋਣ ਲੱਗ ਗਿਆ ਤੇ ਮੈਨੂੰ ਗਲ ਨਾਲ ਲਾ ਕੇ ਕਹਿੰਦਾ ਧੀਏ ਬੇਸ਼ੱਕ ਤੇਰੇ ਪਿਓ ਦੀ ਜਿੰਨੀ ਲਿਖੀ ਸੀ ਉਹਨੇ ਭੋਗ ਲਈ, ਪਰ ਮੈਂ ਕਦੇ ਵੀ ਤੈਨੂੰ ਆਪਦੇ ਭਰਾ ਦੀ ਧੀ ਨਹੀਂ ਸਮਝਿਆ। ਮੈਂ ਹਮੇਸ਼ਾ ਤੈਨੂੰ ਆਪਦੀਆਂ ਧੀਆਂ ਨਾਲੋਂ ਵੱਧ ਕੇ ਪਿਆਰ ਕੀਤਾ, ਉਹਨਾਂ ਨਾਲੋਂ ਉੱਚਾ ਦਰਜਾ ਦਿੱਤਾ, ਕਿਉਂਕਿ ਜਦੋਂ ਤੇਰੀ ਮਾਂ ਦੁਨੀਆ ਤੋਂ ਚਲੀ ਗਈ ਸੀ ਇਹ ਘਰ ਜਮਾਂ ਤੀਲਿਆਂ ਵਾਂਗ ਖਿੱਲਰ ਗਿਆ ਸੀ, ਤਾਂ ਇਸ ਘਰ ਨੂੰ ਧੀਏ ਤੂੰ ਜੋੜਿਆ, ਉਦੋਂ ਤੇਰਾ ਬਚਪਨ ਸੀਗਾ, ਤੂੰ ਆਪਦਾ ਬਚਪਨ ਵੀ ਇਸ ਘਰ ਨੂੰ ਦਿੱਤਾ, ਤੂੰ ਆਪਦੀ ਜਵਾਨੀ ਵੀ ਇਸ ਘਰ ਨੂੰ ਦਿੱਤੀ, ਪਰ ਮੈਂ ਨਹੀਂ ਸੀ ਚਾਹੁੰਦਾ ਕਿ ਜਿਹੜੀ ਮੇਰੀ ਧੀ ਨੇ ਮੇਰੇ ਘਰ ਨੂੰ ਬੰਨਿਆ ਵੀ ਮੈਂ ਉਹਨੂੰ ਸੱਤਾਂ ਕਿੱਲਿਆਂ ਤੇ ਵਿਆਹਾਂ ਜਾਂ ਛੇ ਕਿੱਲਿਆਂ ਤੇ ਵਿਆਹਾਂ। ਕਹਿੰਦੇ ਆ ਮੇਰੀ ਰੀਝ ਸੀਗੀ ਜਿੱਥੇ ਮੈਂ ਵਿਆਹਾਂ ਉੱਥੇ ਦਸ ਕਿੱਲਿਆਂ ਤੋਂ ਵੱਧ ਮੁੰਡੇ ਨੂੰ ਜ਼ਮੀਨ ਆਉਂਦੀ ਹੋਵੇ, ਕਿਉਂਕਿ ਜੇ ਤੇਰਾ ਪਿਓ ਜਿਉਂਦਾ ਹੁੰਦਾ ਤਾਂ ਖੌਰੇ ਉਹ ਤੈਨੂੰ ਇਸ ਤੋਂ ਵੀ ਚੰਗੇ ਘਰੇ ਵਿਆਹ ਦਿੰਦਾ, ਪਰ ਮੇਥੋਂ ਧੀਏ ਜਿੰਨਾ ਹੋਇਆ ਮੈਂ ਓਨਾ ਤੇਰੇ ਲਈ ਕੀਤਾ, ਮੈਂ ਕਦੀ ਤੇਰੇ ਨਾਲ ਕੋਈ ਫਰਕ ਨਹੀਂ ਕੀਤਾ। ਕਹਿੰਦੀ ਮੇਰਾ ਚਾਚਾ ਵੀ ਬੜਾ ਰੋਇਆ ਤੇ ਮੈਂ ਵੀ ਬੜੀ ਰੋਈ। ਭੈਣ ਕਹਿੰਦੀ ਚਲੋ ਜੀ ਜਦੋਂ ਮੇਰਾ ਵਿਆਹ ਹੁੰਦਾ, ਮੇਰੇ ਵਿਆਹ ਤੋਂ ਦੋ ਕੁ ਸਾਲ ਪਹਿਲਾਂ ਮੇਰਾ ਭਰਾ ਕੈਨੇਡਾ ਜਾ ਚੁੱਕਿਆ ਹੁੰਦਾ। ਭੈਣ ਕਹਿੰਦੀ ਵੀ ਅੱਜ ਮੈਂ ਆਪਦੇ ਸਹੁਰੇ ਪਰਿਵਾਰ ਦੇ ਵਿੱਚ ਬੜੀ ਖੁਸ਼ ਵੱਸਦੀ ਹਾਂ, ਰੱਬ ਨੇ ਮੈਨੂੰ ਪੁੱਤ ਦਿੱਤਾ, ਪੂਰੇ ਰੰਗ ਭਾਗ ਲੱਗੇ ਆ। ਕਹਿੰਦੀ ਅੱਜ ਵੀ ਜਦੋਂ ਮੈਂ ਪੇਕੇ ਜਾਂਦੀ ਆ, ਮੇਰਾ ਚਾਚਾ ਬੂਹੇ 'ਚ ਖੜਾ ਕਹਿੰਦੀ ਮੈਨੂੰ ਉਡੀਕਦਾ ਹੁੰਦਾ, ਮੈਨੂੰ ਘੁੱਟ ਕੇ ਗਲ ਨਾਲ ਲਾਉਂਦਾ, ਦੁਕਾਨ ਤੇ ਬਿਠਾ ਕੇ ਲੀੜਾ ਕੱਪੜਾ ਬਣਾ ਕੇ ਦਿੰਦਾ। ਲੋਹੜੀ ਹੋਵੇ ਦੀਵਾਲੀ ਹੋਵੇ, ਮੇਰਾ ਚਾਚਾ ਸਭ ਤੋਂ ਪਹਿਲਾਂ ਮੈਨੂੰ ਲੋਹੜੀ ਦੀਵਾਲੀ ਦੇਣ ਆਉਂਦਾ। ਜੇ ਕਿਤੇ ਕੋਈ ਰਾਤ ਨੂੰ ਸਾਡੇ ਘਰੇ ਮੁਸੀਬਤ ਵੀ ਬਣ ਗਈ, ਜੇ ਸਾਡੇ ਮੱਝ ਵੀ ਢਿੱਲੀ ਹੋ ਗਈ, ਤਾਂ ਮੇਰਾ ਚਾਚਾ ਗੱਡੀ ਲੈ ਕੇ ਅੱਧੀ ਰਾਤ ਸਾਡੇ ਘਰੇ ਉਸੇ ਟਾਈਮ ਆ ਜਾਂਦਾ। ਕਹਿੰਦੀ ਮੈਂ ਚਾਚੇ ਨੂੰ ਕਦੀ ਚਾਚਾ ਨਹੀਂ ਕਿਹਾ, ਮੈਂ ਕਹਿੰਦੀ ਉਹਨੂੰ ਪਾਪਾ ਹੀ ਆ, ਪਰ ਜਿਹੜੇ ਰਿਸ਼ਤੇਦਾਰ ਨੇ ਉਹ ਇਹ ਇਹੀ ਕਹਿੰਦੇ ਨੇ ਵੀ ਤੇਰਾ ਚਾਚਾ ਆ, ਤੇਰਾ ਚਾਚਾ ਆ। ਤਾਂ ਇਹ ਭੈਣ ਚਾਹੁੰਦੀ ਸੀ ਕਿ ਮੇਰੀ ਇਹ ਹੱਡ ਬੀਤੀ ਲੋਕਾਂ ਤੱਕ ਜ਼ਰੂਰ ਪਹੁੰਚਾਈ ਕਿ ਸ਼ਾਇਦ ਉਹਨਾਂ ਰਿਸ਼ਤੇਦਾਰਾਂ ਨੂੰ ਭੋਰਾ ਸ਼ਰਮ ਆ ਜੇ ਜਿਹੜੇ ਕਿ ਉਂਗਲਾਂ ਲਾ ਲਾ ਕੇ ਖੂਨ ਦੇ ਰਿਸ਼ਤਿਆਂ 'ਚ ਫਿੱਕ ਪਾ ਦਿੰਦੇ ਆ, ਘਰਾਂ ਨੂੰ ਤੋੜ ਦਿੰਦੇ ਆ, ਘਰਾਂ ਵਿੱਚ ਪਾੜ ਪਾ ਦਿੰਦੇ ਆ। ਇਹ ਭੈਣ ਦੀ ਹੱਡ ਬੀਤੀ ਤੁਹਾਡੇ ਨਾਲ ਤਾਂ ਹੀ ਸਾਂਝੀ ਕੀਤੀ ਆ ਕਿਉਂਕਿ ਇਸ ਭੈਣ ਨੂੰ ਇਹਦੇ ਰਿਸ਼ਤੇਦਾਰਾਂ ਨੇ ਆਪਦੇ ਚਾਚੇ ਨਾਲੋਂ ਬਹੁਤ ਦੂਰ ਕਰਤਾ ਸੀ, ਬੜੀ ਨਫ਼ਰਤ ਪੈਦਾ ਕਰਤੀ ਸੀ। ਪਰ ਜਦੋਂ ਅਸਲ ਸੱਚ ਦਾ ਪਤਾ ਲੱਗਿਆ ਤੇ ਫਿਰ ਇਹ ਭੈਣ ਨੇ ਰੋ ਰੋ ਕੇ ਆਪਦੇ ਚਾਚੇ ਤੋਂ ਮਾਫੀਆਂ ਮੰਗੀਆਂ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਉਹਨਾਂ ਰਿਸ਼ਤੇਦਾਰਾਂ ਤੱਕ ਪਹੁੰਚੇ ਜਿਹੜੇ ਇਹੋ ਜਿਹੇ ਘਟੀਆ ਕੰਮ ਕਰਦੇ ਆ, ਲੋਕਾਂ ਦੇ ਘਰਾਂ 'ਚ ਪਾੜ ਪਾਉਂਦੇ ਆ, ਉਂਗਲਾਂ ਲਾਉਂਦੇ ਆ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।